ਲੋਇਡ ਕੰਪਨੀ ਦਾ ਇਹ ਵਾਲਾ Ac ਹੈ, ਇਹਦੀ ਆਪਾਂ ਰੀਇੰਸਟਾਲੇਸ਼ਨ ਕਰਨ ਲੱਗੇ ਹਾਂ। ਪਹਿਲਾਂ ਕਿਸੇ ਹੋਰ ਜਗ੍ਹਾ ਤੇ ਲੱਗਾ ਸੀ ਤੇ ਅੱਜ ਇੱਥੇ ਇਹਦੀ ਫਿਟਿੰਗ ਕਰਾਂਗੇ। ਹੁਣ ਆਹ ਦੀਵਾਰ ਤੁਸੀਂ ਦੇਖ ਲਓ, ਤਕਰੀਬਨ ਅਠਾਰਾਂ ਤੋਂ ਵੀਹ ਇੰਚ ਚੌੜੀ ਦੀਵਾਰ ਹੈ ਤੇ ਇੱਧਰਲੇ ਬੰਨੇ Ac ਲਾ ਕੇ ਤੇ ਇੱਧਰਲੇ ਬੰਨੇ ਆਹ ਸਟੋਰ ਬਣਿਆ ਆ। ਇੱਥੋਂ ਦੀ ਪਾਈਪ ਲੰਘੇਗੀ ਤੇ ਸਿੱਧਾ ਬੈਕ ਸਾਈਡ ਤੇ ਜਾਏਗੀ। ਇਸ ਜਗ੍ਹਾ ਤੇ ਆਪਾਂ ਨੂੰ ਅਠਾਰਾਂ ਤੋਂ ਵੀਹ ਇੰਚ ਦਾ ਵਰਮਾ ਹੀ ਆਪਾਂ ਯੂਜ਼ ਕਰਨ ਲੱਗੇ ਹਾਂ। ਕੋਰ ਕਟਰ ਜੇ ਯੂਜ਼ ਕਰਦੇ ਤਾਂ ਉਹ ਅੱਧ ਵਿੱਚ ਹੀ ਰਹਿ ਜਾਣਾ ਸੀਗਾ ਤੇ ਫਿਰ ਸੁਰਾਖ ਕਲੀਅਰ ਨਹੀਂ ਸੀ ਹੋਣਾ। ਇਸ ਕਰਕੇ ਮਜਬੂਰੀ ਕਰਕੇ ਆਪਾਂ ਨੂੰ ਇਸ ਵਰਮੇ ਦੇ ਨਾਲ ਹੀ ਸੁਰਾਖ ਕਰਨੇ ਪੈ ਰਹੇ ਹੈਗੇ ਆ। ਦੂਜੀ ਗੱਲ ਇਹ ਆ, ਇਹਨੂੰ ਆਪਾਂ ਲੈਫਟ ਸਾਈਡ ਦੀ ਪਾਈਪਾਂ ਕੱਢਾਂਗੇ, ਪਹਿਲਾਂ ਰਾਈਟ ਸਾਈਡ ਦੀ ਨਿਕਲੀਆਂ ਸੀ। ਜੇਕਰ ਲੈਫਟ ਸਾਈਡ ਤੇ ਨਾ ਕੱਢਦੇ ਤੇ ਉਹ ਜਿਹੜੇ ਸਾਹਮਣੇ ਦੂਜੀ ਸਾਈਡ ਤੇ ਪਾਈਪ ਚਲੀ ਜਾਣੀ ਸੀ ਤੇ ਫਿਰ ਵੀ ਦਿੱਕਤ ਹੋ ਜਾਣੀ ਸੀ। ਹੁਣ ਆਪਾਂ ਸੁਰਾਖ ਇਹਦਾ ਕੱਢ ਲਿਆ ਗਾ ਇੱਧਰਲੀ ਵਾਲੀ ਸਾਈਡ ਦਾ ਤੇ ਉਹਦੀ ਚੰਗੀ ਤਰ੍ਹਾਂ ਆਪਾਂ ਸਫਾਈ ਕਰਕੇ ਤੇ ਇਹ ਵਾਲਾ ਇਨਡੋਰ ਜਿਹੜਾ ਆਪਾਂ ਹੈਂਗ ਕਰਾਂਗੇ। ਉਸ ਤੋਂ ਪਹਿਲਾਂ ਜਿਹੜੀ ਇਹਦੀ ਪਾਈਪ ਹੈ ਉਹਨੂੰ ਪੂਰਾ ਸਪਰਿੰਗ ਬੈਂਡਰ ਪਾ ਕੇ ਤੇ ਉਹਦੀ ਸੈਟਿੰਗ ਕਰ ਲੈਂਦੇ ਆ, ਤਾਂ ਜੋ ਬਾਅਦ ਦੇ ਵਿੱਚ ਆਪਾਂ ਨੂੰ ਕਿਸੇ ਤਰ੍ਹਾਂ ਦਾ ਪੰਚ ਨਾ ਪਵੇ, ਕੋਈ ਦਿੱਕਤ ਨਾ ਆਵੇ। ਸ਼ੀਟ ਆਪਣੀ Ac ਦੀ ਲੱਗੀ ਹੋਈ ਆ ਤੇ ਪਾਈਪ ਦੀ ਆਪਾਂ ਪੂਰੀ ਸੈਟਿੰਗ ਕਰ ਲਈ ਹੋਈ ਆ। ਹੁਣ ਆਪਾਂ ਇਨਡੋਰ ਇਸ ਪਲੇਟ ਦੇ ਉੱਪਰ ਟਿਕਾ ਦਿੱਤਾ ਤੇ ਪਾਈਪਾਂ ਦੀ ਸੈਟਿੰਗ ਕਰ ਲਈ ਆ। ਪਾਣੀ ਵਾਲੀ ਪਾਈਪ ਵੀ ਆਪਾਂ ਬਾਹਰ ਕੱਢ ਦਿੱਤੀ ਹੈਗੀ ਆ। ਪਾਣੀ ਵਾਲੀ ਪਾਈਪ ਪਹਿਲਾਂ ਰਾਈਟ ਤੇ ਹੀ, ਹੁਣ ਆਪਾਂ ਲੈਫਟ ਤੇ ਕਰਕੇ ਤੇ ਇਨਡੋਰ ਦੇ ਜਿਹੜੇ ਫਲੇਅਰ ਨਟ ਏ ਉਹ ਵੀ ਚੰਗੀ ਤਰ੍ਹਾਂ ਕੱਸ ਕੇ ਤੇ ਉਸ ਤੋਂ ਬਾਅਦ ਵਿੱਚ ਇਨਡੋਰ ਨੂੰ ਹੇਠਲੇ ਬੰਨੇ ਆਪਾਂ ਸਟੈਂਡ ਦੇ ਉੱਤੇ ਫਿੱਟ ਕਰ ਦੇਵਾਂਗੇ। ਇਨਡੋਰ ਦੀ ਫਿਟਿੰਗ ਹੋ ਚੁੱਕੀ ਹੈ ਤੇ ਹੁਣ ਵਾਰੀ ਆ ਜਾਂਦੀ ਹੈ ਆਊਟਡੋਰ ਯੂਨਿਟ ਦੀ। ਐਂਗਲਾਂ ਦੀ ਫਿਟਿੰਗ ਆਪਾਂ ਕਰ ਲਈ ਹੈਗੀ ਹੈ ਤੇ ਹੁਣ ਜਿਹੜੇ ਸਾਈਡਾਂ ਦੇ ਉੱਪਰਲੇ ਬੰਨੇ ਨਟ ਕੱਸੇ ਜਾਂਦੇ ਆ, ਉਹਨਾਂ ਨੂੰ ਆਪਾਂ ਡਰਿਲ ਦੀ ਮਦਦ ਦੇ ਨਾਲ ਨਟਾਂ ਨੂੰ ਚੰਗੀ ਤਰ੍ਹਾਂ ਕੱਸ ਲੈਂਦੇ ਹੈਗੇ ਆ। ਵਾਇਆ ਜ਼ਿਆਦਾ ਹੋਣ ਕਰਕੇ ਪਾਈਪ ਵੀ ਆਪਾਂ ਨੂੰ ਐਕਸਟਰਾ ਨਾਲ ਲਾਉਣੀ ਪੈ ਰਹੀ ਹੈਗੀ ਆ, ਕਿਉਂਕਿ ਵਿੱਚ ਇੱਕ ਪੂਰਾ ਰੂਮ ਹੈ ਤੇ ਉਸ ਤੋਂ ਬਾਅਦ ਦੇ ਵਿੱਚ ਬਾਹਰ ਸਟੈਂਡ ਤੇ ਵੀ ਲੱਗਣਾ ਹੈਗਾ। ਪਾਈਪ ਦੀ ਪੂਰੀ ਤਰ੍ਹਾਂ ਆਪਾਂ ਸੈਟਿੰਗ ਕਰਕੇ ਤੇ ਪਾਈਪ ਨੂੰ ਅੰਦਰ ਭੇਜ ਦਿੱਤਾ ਹੈਗਾ। ਹੁਣ ਵਾਰੀ ਆਉਂਦੀ ਹੈ ਇਹਨੂੰ ਜੋੜਨ ਦੀ ਤੇ ਇਸ ਗੰਨ ਦੀ ਮਦਦ ਦੇ ਨਾਲ ਆਪਾਂ ਇਹ ਜਿਹੜੇ ਜੁਆਇੰਟ ਹੈ ਉਹਨਾਂ ਨੂੰ ਚੰਗੀ ਤਰ੍ਹਾਂ ਫਿਕਸ ਕਰਦੇ ਪਏ ਆ ਤੇ ਉਸ ਤੋਂ ਬਾਅਦ ਵਿੱਚ ਜਿਹੜੀ ਆ ਸਾਈਡਾਂ ਤੇ ਵੱਜ ਜਾਂਦੀ ਹੈ, ਇਹਨੂੰ ਵੀ ਆਪਾਂ ਇੰਸੂਲੇਸ਼ਨ ਕਰ ਲਾਂਗੇ ਲੀਕੇਜ ਚੈੱਕ ਕਰਨ ਤੋਂ ਬਾਅਦ ਦੇ ਵਿੱਚ। ਪਾਈਪ ਵੇਖੋ ਇੱਧਰੋਂ ਦੀ ਘੁਮਾ ਕੇ ਆਪਾਂ ਨੂੰ ਇਸ ਸਾਈਡ ਤੇ ਲਿਆਉਣੀ ਪਈ ਹੈ ਤੇ ਅੱਗੋਂ ਫਿਰ ਜਿਹੜੀ ਇਹ ਦੀਵਾਰ ਹੈ ਇਹ ਵੀ ਵੀਹ ਇੰਚ ਦੇ ਕਰੀਬ ਹੀ ਆ। ਤੇ ਜਦੋਂ ਇੱਦਾਂ ਦੀ ਦੀਵਾਰ ਜਿਹੜੀ ਹੁੰਦੀ ਆ, ਜਦੋਂ ਇਹਦੇ ਸੁਰਾਖ ਮਾਰਦੇ ਆ ਤੇ ਮਿੱਟੀ ਜਿਹੜਾ ਸੀਮੈਂਟ ਆਸ-ਪਾਸ ਉਤਰ ਜਾਂਦਾ। ਰੀਜਨ ਕੀ ਹੁੰਦਾ, ਜਿਹੜੀਆਂ ਕੰਧਾਂ ਹੁੰਦੀਆਂ ਗਾਰੇ ਦੀਆਂ ਹੋਣ ਕਰਕੇ ਸੀਮੈਂਟ ਦੀ ਵੀ ਪੂਰੀ ਤਰ੍ਹਾਂ ਦੀ ਪਕੜ ਨਹੀਂ ਹੁੰਦੀ। ਇਨਡੋਰ ਤੋਂ ਲਾ ਕੇ ਆਊਟਡੋਰ ਦੇ ਸਟੈਂਡ ਤੱਕ ਆਪਾਂ ਪਾਈਪ ਨੂੰ ਪਹੁੰਚਦਾ ਕਰ ਲਿਆ ਗਾ ਤੇ ਪਾਈਪ ਨੂੰ ਚੈੱਕ ਕਰ ਲਿਆ ਵੀ ਕਿੱਥੋਂ ਤੱਕ ਆਪਾਂ ਨੂੰ ਚਾਹੀਦੀ ਹੈ ਤੇ ਉਸ ਤੋਂ ਬਾਅਦ ਵਿੱਚ ਟਿਊਬ ਕਟਰ ਦੀ ਮਦਦ ਦੇ ਨਾਲ ਆਪਾਂ ਪਾਈਪ ਨੂੰ ਕੱਟ ਲਿਆ ਹੈਗਾ। ਤੇ ਹੁਣ ਜਿਹੜੇ ਆਉਂਦੀ ਆ ਫਲੇਅਰ ਬਣਾਉਣ ਦੀ ਵਾਰੀ, ਤੇ ਫਲੇਅਰਾਂ ਨੂੰ ਚੰਗੀ ਤਰ੍ਹਾਂ ਬਣਾ ਕੇ ਤੇ ਇਸ ਜਗ੍ਹਾ ਤੇ ਆਪਾਂ ਇਹਨੂੰ ਫਿੱਟ ਕਰ ਦਾਂਗੇ।
ਚੰਗੀ ਪਾਈਪ ਹੋਵੇ ਨਾ ਤੇ ਫਲੇਅਰ ਵੀ ਬੜੇ ਵਧੀਆ ਬਣ ਜਾਂਦੇ ਆ। ਦੋਵੇਂ ਫਲੇਅਰਾਂ ਨੂੰ ਆਪਾਂ ਇਸ ਜਗ੍ਹਾ ਦੇ ਉੱਪਰ ਚੰਗੀ ਤਰ੍ਹਾਂ ਕੱਸ ਦਿੱਤਾ ਤੇ ਹੁਣ ਆਹ ਜਿਹੜੇ ਸਾਈਡਾਂ ਦੇ ਡੈੱਡ ਕਵਰ ਲੱਗੇ ਹੁੰਦੇ ਆ, ਇਹ ਪਲਾਸਟਿਕ ਦੇ ਹੋਣ ਕਰਕੇ ਇੱਥੋਂ ਕਿਤੇ ਗੈਸ ਨਾ ਲੀਕ ਹੋ ਜਾਵੇ, ਇਸ ਕਰਕੇ ਆਪਾਂ ਇਹਨਾਂ ਨੂੰ ਵੀ ਬਿਲਕੁਲ ਨਵੇਂ ਲਗਾ ਦਿੱਤੇ ਆ। ਕੱਲ੍ਹ ਨੂੰ ਕਿਸੇ ਤਰ੍ਹਾਂ ਦੀ ਆਪਾਂ ਨੂੰ ਕੋਈ ਪਰੇਸ਼ਾਨੀ ਨਾ ਆਵੇ। ਗੈਸ ਨੂੰ ਅਨਲੌਕ ਕਰ ਦਿੱਤਾ ਵੈਕਿਊਮ ਕਰਾਉਣ ਤੋਂ ਬਾਅਦ ਦੇ ਵਿੱਚ ਤੇ ਹੁਣ ਆਪਾਂ ਚੈੱਕ ਕਰਦੇ ਹਾਂ Ac ਦੀ ਕੂਲਿੰਗ। ਆਊਟਡੋਰ ਵਾਲਾ ਸਾਰਾ ਕੰਮ ਕੰਪਲੀਟ ਹੋ ਗਿਆ ਤੇ ਪਾਈਪ ਵੀ ਆਪਾਂ ਪੂਰੇ ਤਰੀਕੇ ਨਾਲ ਟਾਈ ਲੌਕ ਕਰਕੇ ਓਕੇ ਕਰ ਦਿੱਤੀ ਗਈ ਹੈ।
ਅੰਦਰੋਂ ਨਹੀਂ ਕਰਨਾ ਇਹਨੂੰ ਬਸ ਕੁਛ ਵੀ।
ਅੰਦਰ ਵਾਲੀ ਸਾਈਡ ਤੇ ਪੂਰੀ ਟੇਪਿੰਗ ਕਰਨ ਤੋਂ ਬਾਅਦ ਦੇ ਵਿੱਚ ਇਹ ਵਾਲੇ ਕੈਚਰ ਸੀਗੇ, ਇਹਨਾਂ ਨੂੰ ਵੀ ਚੰਗੀ ਤਰ੍ਹਾਂ ਲਗਾ ਦਿੰਦੇ ਆ ਤਾਂ ਜੋ ਪਾਈਪ ਜਿਹੜੀ ਹੈ ਵਾਈਬ੍ਰੇਟ ਨਾ ਕਰੇ, ਕਿਸੇ ਤਰ੍ਹਾਂ ਦੀ ਕੱਲ੍ਹ ਨੂੰ ਦਿੱਕਤ ਨਾ ਕਰੇ ਤੇ ਇਹਨਾਂ ਦੀ ਜਿਹੜੀ ਪੈਕਿੰਗ ਕਰਨੀ ਉਹ ਵੀ ਜ਼ਰੂਰੀ ਸੀ। Ac ਦੀ ਫਿਟਿੰਗ ਵਾਲਾ ਸਾਰਾ ਕੰਮ ਕੰਪਲੀਟ ਹੋ ਚੁੱਕਾ ਹੈ ਤੇ ਹੁਣ ਤੁਸੀਂ ਧਿਆਨ ਨਾਲ ਦੇਖੋ ਪਾਈਪ ਕਿੱਧਰੋਂ ਆਪਾਂ ਨੂੰ ਘੁਮਾ ਕੇ ਤੇ ਕਿੱਧਰ ਨੂੰ ਲਿਜਾਣੀ ਪਈ। ਇਹ ਸੀ ਲੋਇਡ Ac ਦੇ ਸੈਕਿੰਡ ਹੈਂਡ ਫਿਟਿੰਗ। ਜੇਕਰ ਇਹ ਵੀਡੀਓ ਪਸੰਦ ਆਈ, ਇਹਨੂੰ ਵੱਧ ਤੋਂ ਵੱਧ ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਿਓ। ਵੀਡੀਓ ਦੇਖਣ ਲਈ ਧੰਨਵਾਦ ਸਾਰੇ।